ਓਏ ਪੰਜਾਬੀਓ ਹੱਦ ਹੋ ਗਈ ਓਏ ਉਹ ਖੋਪੇ ਚੜਾ ਲਿਓ ਪੰਜਾਬੀਓ ਖੋਪੇ ਅਖਾਨੀਆਂ ਕਰੀ ਫਿਰਦੇ ਆ ਓਏ ਤੁਸੀਂ ਸੁੱਤੇ ਪਿਆ ਛੋਡੇ ਜਵਾਕਾਂ ਦੇ ਗਲਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਪਾਏ ਜਾ ਰਹੇ ਆ ਛੋਡੇ ਜਵਾਕਾਂ ਦਾ ਗਲ ਘੁੱਟਿਆ ਜਾ ਰਿਹਾ ਹੁਣੀ ਮੇਰੇ ਕੋਲੇ ਫੋਨ ਆਇਆ ਤੇ ਮੈਂ ਉਧਰ ਨੂੰ ਨਿਕਲਣ ਲੱਗਾ ਇੱਥੋਂ ਹੁਣ ਜਿਹੜਾ ਸ੍ਰੀ ਚਤਨਿਆ ਸਕੂਲ ਮਾਨਸਾ ਤੋਂ ਜਦੋਂ ਆਪਾਂ ਜਾਣਦੇ ਆ ਸਰਦੂਰਗੜ੍ਹ ਨੂੰ ਪਹਿਲਾ ਸਕੂਲ ਦਾ ਨਾਮ ਸੀ ਕੈਮਬ੍ਰਿਜ ਪਰ ਉਹਨਾਂ ਤੋਂ ਲੀਡ ਤੇ ਲੈ ਲਿਆ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਆ ਕੇ ਉਹਦਾ ਨਾਂ ਰੱਖ ਲਿਆ ਸ੍ਰੀ ਚਤਨਿਆ ਸਕੂਲ ਉਹਨਾਂ ਜਵਾਕਾਂ ਦੇ ਗਲ ਦੇ ਵਿੱਚ ਇੱਕ ਤਖਤੀ ਪਾ ਦਿੰਦੇ ਐ ਲਿਖ ਕੇ ਆ ਲਮਕਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਸਬੰਧਤ ਟੀਚਰ ਨੇ ਸਟਾਫ ਹੈ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਹਾਇ ਦਿੱਤੀ ਜਾਂਦੀ ਹੈ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਜਵਾਕ ਨੂੰ ਸਮਝਾਓ ਇਹ ਪੰਜਾਬੀ ਨਹੀਂ ਬੋਲੂਗਾ ਇੱਥੋਂ ਤੱਕ ਵੀ ਕਿਹਾ ਉਹਨਾਂ ਨੇ ਆਪਣੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਟੀਚਰ ਉੱਥੇ ਲੱਗੇ ਆਏ ਕਹਿੰਦੇ ਹਨ ਪੜਾਹ ਜੀ ਇਹਦਾ ਗਵਾਰ ਹੈ ਜੀ ਇਹਨਾਂ ਨੂੰ ਕੀ ਪਤਾ ਜੀ ਤੁਹਾਡੇ ਜਵਾਕਾਂ ਨਾਲ ਕੀ ਹੋ ਰਿਹਾ ਤੁਹਾਡੀ ਬੋਲੀ ਨਾਲ ਤੁਹਾਡੇ ਸਭਿਆਚਾਰ ਨਾਲ ਕੀ ਹੋ ਰਿਹਾ ਤੁਹਾਡੇ ਇਤਿਹਾਸ ਨਾਲ ਕੀ ਹੋ ਰਿਹਾ ਤੁਹਾਡਾ ਕੀ ਕੀ ਬਦਲਿਆ ਜਾ ਰਿਹਾ ਓਏ ਪੰਜਾਬੀਓ ਓਏ ਪੰਜਾਬੀਓ ਸੌਂ ਗਏ ਓਏ ਤੇ ਤੁਸੀਂ ਸੁੱਤੇ ਪਿਆ ਤੁਹਾਡੇ ਜਵਾਕਾਂ ਦੇ ਗਲਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਪਾਏ ਜਾ ਰਹੇ ਆ। ਛੋਡੇ ਜਵਾਕਾਂ ਦਾ ਗਲ ਘੁੱਟਿਆ ਜਾ ਰਿਹਾ। ਛੋਡੇ ਜਵਾਕਾਂ ਨੂੰ ਮਾਰਿਆ ਜਾ ਰਿਹਾ। ਕਿਵੇਂ ਅੱਜ ਹੁਣੇ ਮੇਰੇ ਕੋਲੇ ਫੋਨ ਆਇਆ ਤੇ ਮੈਂ ਉਧਰ ਨੂੰ ਨਿਕਲਣ ਲੱਗਾ ਇੱਥੋਂ ਹੁਣ। ਸ੍ਰੀ ਚਤਨਿਆ ਸਕੂਲ ਹੈ ਸ੍ਰੀ ਚਤਨਿਆ ਸਕੂਲ ਮਾਨਸਾ ਤੋਂ ਜਦੋਂ ਆਪਾਂ ਜਾਣਦੇ ਆ ਸਰਦੂਰਗੜ੍ਹ ਨੂੰ। ਸੜਕ ਦੇ ਉੱਤੇ ਸਕੂਲ ਪੈਂਦਾ ਪਹਿਲਾਂ ਸਕੂਲ ਦਾ ਨਾਮ ਸੀ ਕੈਮਬ੍ਰਿਜ। ਪਰ ਉਹਨਾਂ ਤੋਂ ਲੀਡ ਤੇ ਲੈ ਲਿਆ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਆ ਕੇ ਉਹਦਾ ਨਾਂ ਰੱਖ ਲਿਆ ਸ੍ਰੀ ਚਤਨਿਆ ਸਕੂਲ ਉਹ ਸਕੂਲ ਦੇ ਬੱਚੇ ਜਿਹੜੇ ਜਵਾਕ ਪੜ੍ਹਦੇ ਆ ਸਾਡੇ ਪਿੰਡਾਂ ਦੇ ਸ਼ਹਿਰਾਂ ਦੇ ਮਾਨਸਾ ਹੋਰ ਆਲੇ-ਦਾਲੇ ਜ਼ਿਲ੍ਹਿਆਂ ਦੇ ਜਵਾਕ ਜਿਹੜੇ ਉਹ ਸਕੂਲ 'ਚ ਪੜ੍ਹਦੇ ਆ ਉਹਨਾਂ ਜਵਾਕਾਂ ਦੇ ਗੱਲ ਦੇ ਵਿੱਚ ਇੱਕ ਤਖ਼ਤੀ ਪਾ ਦਿੰਦੇ ਆ ਲਿਖ ਕੇ ਆ ਲਿਖਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਉੱਤੇ ਲਿਖ ਕੇ ਪਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਹੱਦ ਹੋ ਗਈ ਓਏ ਉਹ ਪੰਜਾਬ ਦੇ ਅੰਦਰ ਪੰਜਾਬੀ ਜਵਾਕਾਂ ਦੇ ਗਲਾਂ ਦੇ ਵਿੱਚ ਇਹ ਤਖਤੀਆਂ ਪਾਈਆਂ ਜਾਂਦੀਆਂ ਹੁਣ ਲਿਖ ਕੇ ਉਹਨੂੰ ਇਹ ਮਹਿਸੂਸ ਕਰਾਇਆ ਜਾਂਦਾ ਹੋਵੇ ਵੀ ਤੂੰ ਬਹੁਤ ਵੱਡਾ ਗਲਤ ਇਨਸਾਨ ਹੈ ਜੇ ਉਹਦੂ ਆਪਣੀ ਬੋਲੀ ਬੋਲਦਾ ਹੈ ਜਿਹੜਾ ਬੱਚਾ ਜਿਹੜਾ ਜਵਾਕ ਉਹ ਸਕੂਲ ਦੇ ਵਿੱਚ ਮਾੜਾ ਮੋਟਾ ਵੀ ਪੰਜਾਬੀ ਬੋਲਦਾ ਨਾ ਉਹਦੇ ਗੱਲ ਚ ਲੈ ਕੇ ਤਖਤੀ ਪਾਉਂਦਾ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਤੇ ਉਹਦੇ ਜਿਹੜੇ ਸਬੰਧਤ ਟੀਚਰ ਨੇ ਸਟਾਫ ਹੈ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਹਿਯੋਗ ਦਿੱਤੀ ਜਾਂਦੀ ਹੈ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਜਵਾਕ ਨੂੰ ਸਮਝਾਓ ਇਹ ਪੰਜਾਬੀ ਨਹੀਂ ਬੋਲੂਗਾ ਦੂਜੀ ਗੱਲ ਸੁਣ ਲਓ ਪੰਜਾਬ ਦੇ ਜਿਹੜੇ ਟੀਚਰ ਨੇ ਮਾਨਸਾ ਜਲੇ ਟੀਚਰ ਨੇ ਸਾਰੇ ਉਥੋਂ ਉਹ ਕੱਢੀ ਜਾ ਰਹੇ ਆ ਇੱਕ ਕਰਕੇ ਲਿਆ ਕੇ ਆਂਧਰਾ ਤੋਂ ਕੇਰਲਾ ਤੋਂ ਲਿਆ ਕੇ ਸਾਰਾ ਸਟਾਫ ਰੱਖ ਲਿਆ ਅੱਜ ਜੀ ਮੇਰੀ ਹੁਣ ਉੱਥੇ ਗੱਲ ਹੋ ਰਹੀ ਸੀ ਕੋਈ ਪੰਜਾਬੀ ਸਮਝਣ ਵਾਲਾ ਟੀਚਰ ਹੀ ਹੈ ਨਹੀਂ ਸਾਰੇ ਕੋਈ ਆਂਧਰਾ ਦਾ ਕੋਈ ਕੇਰਲਾ ਦਾ ਮੈਂ ਕਿਹਾ ਮੈਂ ਪੰਜਾਬੀ ਜਿਹੜਾ ਬੰਦਾ ਸਮਝਦਾ ਉਹਨੇ ਮੇਰੀ ਗੱਲ ਕਰਾਉ ਉਹਨਾਂ ਨੇ ਜਿਹੜਾ ਰਿਸੈਪਸ਼ਨ ਤੇ ਬੈਠਾ ਹੁੰਦਾ ਬੰਦਾ ਉਹਨੇ ਮੇਰੀ ਗੱਲ ਕਰਾਈ ਅੱਜ ਉਥੇ ਵੱਡਾ ਧਰਨਾ ਲੱਗਿਆ ਅੱਜ ਉਥੇ ਲੋਕ ਉੱਠ ਕੇ ਆਏ ਆ ਉਥੇ ਟੀਚਰ ਉੱਠ ਕੇ ਆਏ ਆ ਉਥੇ ਜਥੇਬੰਦਗਾਂ ਵਾਲੇ ਉੱਠ ਕੇ ਆਏ ਆ ਸਕੂਲ ਦੇ ਅੱਗੇ ਮੈਂ ਇਸ ਗੱਲੋਂ ਵੀ ਪੰਜਾਬ ਦੇ ਲੋਕਾਂ ਦਾ ਖਾਸ ਤੌਰ ਤੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ देर आए दुरुਸਤ ਆ ਇਹਨਾਂ ਗੱਲਾਂ ਨੂੰ ਲੈ ਕੇ ਉੱਠ ਕੇ ਆਏ। ਐ ਇਥੋਂ ਦਾ ਕੀ ਕਿਹਾ ਉਹਨਾਂ ਨੇ ਆਪਣੇ ਮਾਨਸਾ ਜ਼ਿਲ੍ਹੇ ਜਿੰਨੇ ਵੀ ਟੀਚਰ ਉੱਥੇ ਲੱਗੇ ਆ ਕਿ ਇਹਦਾ ਅਨਪੜਾ ਜੀ ਇਹਦਾ ਗਵਾਰਾ ਜੀ ਇਹਨਾਂ ਨੂੰ ਕੀ ਪਤਾ ਜੀ ਇਹਦਾ ਬੈਕਵਾਰਡ ਪਿਛੜੇ ਹੋਏ ਇਲਾਕੇ ਦੇ ਲੋਕ ਨੇ ਅਜਦਾ ਲਿਆ ਕੇ ਟੀਚਰ ਕੇਰਲਾ ਤੋਂ ਰੱਖਾਂਗੇ ਆਂਧਰਾ ਤੋਂ ਰੱਖਾਂਗੇ ਜਿੰਨੀਆਂ ਪੰਜਾਬ ਦੀਆਂ ਕੋਈ ਸੱਭਿਆਚਾਰਕ ਗਤੀਵਿਧੀਆਂ ਨੇ ਕਲਚਰ ਐਕਟੀਵਿਟੀ ਐ ਕੋਈ ਧਰਮ ਨਾਲ ਸੰਬੰਧਤਾ ਇਤਿਹਾਸ ਨਾਲ ਸੰਬੰਧਤਾ ਸਾਰੀਆਂ ਸਕੂਲ ਚੋਂ ਖਤਮ ਕਰਤੀਆਂ ਲਿਆ ਕੇ ਜੋ ਵੀ ਆਂਧਰਾ ਦਾ ਜੋ ਉੱਥੋਂ ਦਾ ਸੱਭਿਆਚਾਰ ਹੈ ਉਹਨਾਂ ਦੀਆਂ ਗਤੀਵਿਧੀਆਂ ਨੇ ਉਹਨਾਂ ਦਾ ਕਲਚਰ ਉਹ ਸਾਡੇ ਪੰਜਾਬ ਦੇ ਜਵਾਨਾਂ ਦੇ ਥੋਪਿਆ ਜਾ ਰਿਹਾ ਉਹ ਖੋਪੇ ਚੜਾ ਲਿਓ ਪੰਜਾਬੀਓ ਖੋਪੇ ਅਖਾਨੀਆਂ ਕਰੀ ਫਿਰਦੇ ਆ ਓਏ ਦਿਮਾਗ ਤੂੜਾ ਭਰ ਲਿਆ ਤੂੜਾ ਚੁੱਪ ਕਰੇ ਫਿਰਦੇ ਆ ਉਹ ਤੁਹਾਡੇ ਜਵਾਕਾਂ ਨਾਲ ਕੀ ਹੋ ਰਿਹਾ ਤੁਹਾਡੀ ਬੋਲੀ ਨਾਲ ਤੁਹਾਡੇ ਸਭਿਆਚਾਰ ਨਾਲ ਕੀ ਹੋ ਰਿਹਾ ਤੁਹਾਡੇ ਇਤਿਹਾਸ ਨਾਲ ਕੀ ਹੋ ਰਿਹਾ ਤੁਹਾਡਾ ਕੀ ਕੀ ਬਦਲਿਆ ਜਾ ਰਿਹਾ ਤੁਹਾਡਾ ਕੀ ਕੀ ਖਤਮ ਕੀਤਾ ਜਾ ਰਿਹਾ ਉਹ ਨਹੀਂ ਅਸੀਂ ਸਮਝਣ ਨੂੰ ਤਿਆਰ ਹੈਗੇ ਲੋਕ ਹੱਦ ਹੋ ਗਈ ਯਾਰ ਅਸੀਂ ਕਦੇ ਨਹੀਂ ਕਿਹਾ ਵੀ ਆਹ ਬੋਲੀ ਨਾ ਪੜਾਓ ਆਹ ਬੋਲੀ ਨਾ ਪੜਾਓ ਕੋਈ ਬੋਲੀ ਮਾੜੀ ਨਹੀਂ ਸਾਰੀਆਂ ਬੋਲੀਆਂ ਸਤਿਕਾਰਯੋਗ ਨੇ ਹਰ ਬੋਲੀ ਬੰਦੇ ਨੂੰ ਸਿੱਖਣੀ ਚਾਹੀਦੀ ਆ ਪੜ੍ਹਨੀ ਚਾਹੀਦੀ ਆ ਹੁਣੀ ਚਾਹੀਦੀ ਆ ਪਰ ਹੱਦ ਹੋ ਗਈ ਯਾਰ ਪੰਜਾਬ ਦੇ ਅੰਦਰ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਲਿਖ ਕੇ ਪਾ ਦਿੱਤਾ ਜਾਵੇ ਸਾਡੇ ਜਵਾਕਾਂ ਦੇ ਗਲ ਦੇ ਵਿੱਚ ਤਖਤੀ ਕਿ ਤੂੰ ਪੰਜਾਬੀ ਬੋਲਦਾ ਇਹਦਾ ਮਤਲਬ ਉਹਨੂੰ ਇਹ ਮਹਿਸੂਸ ਕਰਾਇਆ ਇਹ ਵੀ ਤੂੰ ਬਹੁਤ ਵੱਡਾ ਗਦਾਰ ਹੈ ਓਏ ਵਾਕਈ ਅਸੀਂ ਆਪਣੀ ਮਾਂ ਬੋਲੀ ਦੇ ਗਦਾਰ ਆ ਓਏ ਉਹ ਸਾਡੇ ਕਾਫਲੇ ਲੁੱਟੇ ਜਾ ਰਹੇ ਉਹ ਸਾਡੀ ਬੋਲੀ ਮਾਰੀ ਜਾ ਰਹੀ ਹੈ ਮੁੱਠਾ ਮੀਟ ਕੇ ਨੁਕਰੇ ਹਾ ਬੈਠੀ ਘੱਟੀ ਹੋਈ ਸਤਾਰ ਬਾਬੀਆਂ ਦੀ ਉਹ ਪੁੱਛੀ ਸ਼ਰਫ ਨਾ ਜਿਨ੍ਹਾਂ ਨੇ ਬਾਤ ਮੇਰੀ ਵੇ ਮੈਂ ਬੋਲੀ ਆ ਉਹਨਾਂ ਪੰਜਾਬੀਆਂ ਦੀ ਉਹ ਪੰਜਾਬੀਓ ਉਹ ਸਾਨੂੰ ਕਿੰਨੇ ਮਿਹਣੇ ਤਾਣੇ ਭਾਈ ਦੇ ਆ ਵਡੇ ਵੱਡੇ ਸ਼ਾਇਰਾ ਨੇ ਵੀ ਕਿਹਾ ਕਿ ਜਿਨ੍ਹਾਂ ਨੇ ਸਾਡੀ ਬਾਤ ਨਹੀਂ ਪੁੱਛੀ ਗੱਦ ਨਹੀਂ ਪੁੱਛੀ ਸਾਨੂੰ ਰੋਲਿਆ ਮਾਰਿਆ ਖਤਮ ਕੀਤਾ ਮੈਂ ਉਹਨਾਂ ਦੀ ਮਾਂ ਬੋਲੀ ਆ ਉਹ ਬੋਲੀ ਮਰ ਗਈ ਮੈਂ ਬੜੇ ਚਿਰ ਦਾ ਕਲਪਦਾ ਓਏ ਮੈਨੂੰ 9 ਸਾਲ ਹੋ ਗਏ ਲੜਦੇ ਨੂੰ ਬੋਲੀ ਪਿੱਛੇ ਪਰਚੇ ਵੀ ਪਵਾਏ ਅੰਦਰ ਵੀ ਗਿਆ ਬੋਰਡਾਂ ਤੇ ਰੰਗ ਮਾਰੇ ਆ ਸਰਭਤਕਾਰੀ ਸਕੂਲ ਰਾਮਪੁਰੇ ਸੰਘਾੜਾ ਨਾ ਸਕੂਲ ਜਿੰਨੇ ਸੰਘ ਦੇ ਸਕੂਲ ਨੇ ਇੱਥੇ ਆਰਐਸਐਸ ਦੇ ਸਕੂਲ ਨੇ ਜਿੰਨੇ ਇੱਥੇ ਕ੍ਰਿਸਚਨਾਂ ਦੇ ਸਕੂਲ ਨੇ ਜਿੰਨੇ ਇੱਥੇ ਹੋਰ ਕੋਈ ਸਕੂਲ ਨੇ ਸਾਰੇ ਆਪਣਾ ਆਪਣਾ ਸੱਭਿਆਚਾਰ ਆਪਣਾ ਆਪਣਾ ਇਤਿਹਾਸ ਸਾਡੇ ਜਵਾਕਾਂ ਦੇ ਥੋਪ ਰਹੇ ਆ ਉਹ ਉਹ ਤੁਸੀਂ ਲੱਖਾਂ ਰੁਪਇਆ ਫੀਸਾਂ ਭਰ ਦਿਓ ਇਹਨਾਂ ਨੇ ਜੇਬਾਂ ਭਰ ਦਿਓ ਉਹਨਾਂ ਨੇ ਬੈਂਕਾਂ ਭਰ ਦਿਓ ਆਪਦੀ ਬੋਲੀ ਨੂੰ ਕਤਲ ਕਰਾਉਣ ਖਾਤਰ ਆਪਣੇ ਇਤਿਹਾਸ ਨੂੰ ਬਦਲ ਕਰਾਉਣ ਖਾਤਰ ਉਹ ਛੋਡੇ ਆਲੇ-ਦਾਲੇ ਕੋਈ ਅਕੈਡਮੀਆਂ ਹੋਣਗੀਆਂ ਓਏ ਕੁ ਚੰਗੀਆਂ ਅਕੈਡਮੀਆਂ ਹੋਣਗੀਆਂ ਓਏ ਉਹਨਾਂ ਜਵਾਬ ਪੜਾ ਲਓ ਆਪਣੇ ਆ ਮੈਂ ਬਾਹਰਲੇ ਨੂੰ ਕਹਿਣਾ ਚਾਹੁੰਨਾ ਆਉਣ ਕੇ ਹੁਣ ਇਥੇ ਬਾਹਰਲੇ ਮੁਲਕਾਂ ਤੋਂ ਟੂਰਨਾਮੈਂਟ ਕਰਾਇਆ ਜੀ ਫਲਾਨੇ ਪਿੰਡ ਕਬੱਡੀ ਦਾ 2 ਕਰੋੜ ਲਾਤਾ 2 ਕਰੋੜ ਲਾਤਾ ਕਰੋੜ ਲਾਤਾ ਲੋ ਜੀ ਹੁਣ ਵਿਆਹ ਜੀ ਫਲਾਣੇ ਐਨਆਰਆਈ ਦੇ ਬਾਹਰ ਲੈਦੇ ਤੇ ਫਲਾਣਾ گاਉਂ ਵਾਲਾ ਲੱਗਿਆ ਜੀ 15 ਲੱਖ ਰੁਪਏ ਚ ਲਾਇਆ گاਉਂ ਵਾਲਾ ਤੇ ਵਿਆਹ ਦਾ ਖਰਚਾ ਆ ਗਿਆ ਜੀ 2 ਕਰੋੜ ਰੁਪਈਆ ਓਏ ਇੰਨਾ ਕੰਮਾਂ ਤੇ ਪੈਸਾ ਖਰਚਣ ਦੀ ਬਜਾਏ ਉਹ ਘੱਟੋ ਘੱਟ ਐਨਆਰਆਈ ਹੋ ਉਹ ਘੱਟੋ ਘੱਟ ਬਾਹਰ ਲਿਓ ਉਹ ਕੋਈ ਆਪਣੇ ਆਪਣੇ ਇਲਾਕੇ ਚ ਆਪਣੇ ਆਪਣੇ ਜ਼ਿਲ੍ਹੇ ਚ ਕੋਈ ਸਕੂਲ ਹੀ ਹਜੇ ਖੋਲਦੇ ਹੋਏ ਜਿਹੜਾ ਕੰਮ ਕਰਨ ਵਾਲਾ ਕਈ ਕਈ ਬਾਹਰਲੇ ਬਹੁਤੇ ਹੁੰਦੇ ਆ ਕੇ ਭਾਈ ਕੀ ਕਰਗੇ ਅਸੀਂ ਕੀ ਕਰ ਸਕਦੇ ਆ ਪੰਜਾਬ ਲਈ ਤੁਸੀਂ ਪੰਜਾਬ ਲਈ ਆਹ ਕਰ ਸਕਦੇ ਹੋ 2 ਦਿਨ ਦੀ ਖਾਤਰ ਉਥੇ ਨਾਮ ਲਾਉਣ ਦੀ ਖਾਤਰ ਵੀ ਕਮੈਂਟ ਜਿਹੜਾ ਨਾਮ ਬੋਲੂਗਾ ਜੀ ਜਾਂ ਫਲੈਕਸ ਬੋਰਡ ਦੇ ਉੱਤੇ ਸਾਡੀ ਫੋਟੋ ਲੱਗ ਜੂਗੀ ਜੀ ਵੀ ਫਲਾਨਾ ਸੌ ਨੇ ਟੂਰਨਾਮੈਂਟ ਕਰਾਇਆ ਜੀ ਓਏ ਆਹ ਕੰਮ ਕਰੋ ਜਿਹੜਾ ਕਰਨ ਵਾਲਾ ਹੈ ਸਾਡੇ ਕੋਲੇ ਐਜੂਕੇਸ਼ਨ ਪੱਖ ਤੋਂ ਸਿੱਖਿਆ ਦੇ ਪੱਖ ਤੋਂ ਆਪਣੀਆਂ ਯੂਨੀਵਰਸਿਟੀਆਂ ਆਪਣੇ ਕਾਲਜ ਆਪਣੇ ਸਕੂਲ ਆਪਣੇ ਰਿਸਰਚ ਸੈਂਟਰ ਸਾਡੇ ਕੋਚਿੰਗ ਸੈਂਟਰ ਨਹੀਂ ਹੈਗੇ ਓਏ ਜਿੱਥੇ ਪੈਸਾ ਲਾਉਣ ਦੀ ਲੋੜ ਆ ਅੱਜ ਜਿੱਥੇ ਸਾਨੂੰ ਸਾਂਭਣ ਦੀ ਲੋੜ ਆ ਆਉਣ ਵਾਲੀਆਂ ਨਸਲਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬ ਦੇ ਲੋਕੋ ਮੈਂ ਤੁਹਾਡੇ ਮਾਰੇ ਹੱਥ ਬੰਨ੍ਹਦਾ ਰੱਬ ਦਾ ਆਸਤਾ ਤੁਹਾਨੂੰ ਕਿ ਤੁਸੀਂ ਆਪਣੇ ਜਵਾਕਾਂ ਦਾ ਖਿਆਲ ਕਰ ਲਓ ਯਾਰ ਤੁਹਾਡੇ ਜਵਾਕਾਂ ਨਾਲ ਕੀ ਕਰ ਰਹੇ ਨੇ ਯਾਰ ਇਹ ਤੁਹਾਡੇ ਜਵਾਕਾਂ ਦੇ ਦਿਲਾਂ ਦੇ ਵਿੱਚੋਂ ਇਹੋ ਸਾਡੇ ਜਵਾਕ ਨੂੰ ਯਾਰ ਕਿਸੇ ਇਤਿਹਾਸਤਾ ਨਹੀਂ ਪਤਾ ਹੋਣਾ ਕਿਸੇ ਸ਼ਹੀਦ ਬਾਰੇ ਨਹੀਂ ਪਤਾ ਕਿਸ ਸੂਰਮੇ ਬਾਰੇ ਨਹੀਂ ਪਤਾ ਯੋਧੇ ਬਾਰੇ ਨਹੀਂ ਪਤਾ ਕਿਸੇ ਜੰਗਾਂ ਬਾਰੇ ਨਹੀਂ ਪਤਾ ਉਹ ਸਾਡਾ ਜਵਾਕ ਕੀ ਹੋਊਗਾ ਕੋਰਾ ਹੋ ਬਿਲਕੁਲ ਸਲੇਟ ਵਰਗਾ ਕਾਗਜ਼ ਵਰਗਾ ਕੋਰਾ ਔਰ ਕੁਝ ਨਹੀਂ ਪੱਲੇ ਹੋਣਾ ਉਹ ਕਿੱਥੋਂ ਆ ਰਿਹਾ ਸਮੇਂ ਸਾਡੀ ਇਹ ਸੱਭਿਆਤ ਨੂੰ ਸੰਭੂਗਾ ਉਹ ਜਾ ਕੇ ਉਹ ਪੈਸਾ ਨਹੀਂ ਓਏ ਹੁੰਦਾ ਹਰ ਇੱਕ ਚੀਜ਼ ਪੈਸਾ ਨਹੀਂ ਹੁੰਦਾ ਨਾ ਪੈਸਾ ਆਪਾ ਪੈਸਾ ਆਪਾ ਅਸੀਂ ਕੀ ਲੈਣਾ ਆਪਾਂ ਕੀ ਲੈਣਾ ਆਪਾਂ ਆਪਣਾ ਜਵਾਬ ਕਹਿੰਦੇ ਕਿ ਕਰਾਂਗੇ ਤੁਹਾਡੇ ਜਵਾਕਾਂ ਨੂੰ ਕੱਲਾ ਕੱਲਾ ਜਵਾਬ ਜੰਮ ਲਿਆ ਉਹਨਾਂ ਨੂੰ ਸਕੂਲਾਂ ਚ ਖਤਮ ਕਰੀ ਜਾਂਦੇ ਆ ਬਾਹਰ ਨੂੰ ਭੱਜੀ ਜਾਂਦੇ ਆ ਕੋ ਨਸ਼ੇ ਦਾ ਮਰੀ ਜਾਂਦੇ ਆ ਉਹ ਕੀ ਰਹੇਗਾ ਸਾਡੇ ਬੱਲੇ ਯਾਰ ਸੋ ਮੇਰੀ ਬੇਨਤੀ ਆ ਪੰਜਾਬੀ ਉਸ ਨੂੰ ਹੱਥ ਬੰਨ ਕੇ ਹਰ ਬੰਦਾ ਹਰ ਮਾਂ ਨੂੰ ਹਰ ਭੈਣ ਨੂੰ ਮੇਰੀ ਬੇਨਤੀ ਆ ਤੁਹਾਡੇ ਸਕੂਲਾਂ ਜਵਾਕ ਪੜਦੇ ਆ ਉਹਨਾਂ ਜਵਾਕਾਂ ਦੇ ਘਰ ਆਏ ਤੂੰ ਪੁੱਛੋ ਕੀ ਪੜਾਉਂਦੇ ਆ ਕੀ ਸਿਖਾਉਂਦੇ ਆ ਕੀ ਲਿਖਾਉਂਦੇ ਆ ਕਿਹੜੇ ਇਤਿਹਾਸ ਨਾਲ ਜੋੜਦੇ ਆ ਸਕੂਲ 'ਚ ਘੇੜਾ ਮਾਰੂ 15-15 ਪੀਆ ਬੀਆ ਦੇ ਨਾਲ ਬਾਅਦ ਤੇ ਮੈਂ ਇੱਕ ਸਰਕਾਰ ਨੂੰ ਕਹਿਣਾ ਜਾਂ ਸਕੂਲ ਵਾਲਿਆਂ ਨੂੰ ਕਹਿਣਾ ਚਾਹਣਾ ਵੀ ਜਲੂਸ ਕੱਢਾਂਗੇ ਗਲੋਂ ਆ ਕੇ ਫੜ ਕੇ ਜਲੂਸ ਕੱਢਾਂਗੇ ਜੇ ਤੋ ਸਾਡੀ ਬੋਲੀ ਦਾ ਕਹਾਣ ਕੀਤਾ ਸਾਡੇ ਜਵਾਕਾਂ ਦੇ ਉੱਤੇ ਕੋਈ ਜ਼ਬਰੀ ਹੋਰ ਚੀਜ਼ਾਂ ਥੋਪਣ ਦੀ ਕੋਸ਼ਿਸ਼ ਕੀਤੀ ਤਾਂ ਤੇ ਪੰਜਾਬ ਦੇ ਲੋਕਾਂ ਤੋਂ ਨੂੰ ਇੱਕ ਹੋਕੜਾ ਮਾਰੂਗਾ ਮੈਂ ਉੱਥੇ ਪਹੁੰਚ ਰਿਹਾ ਅੱਜ ਮਾਨਸਾ ਦੇ ਵਿੱਚ ਵੱਡਾ ਇਕੱਠਾ ਹੈ ਪਹੁੰਚੇ ਹੋਏ ਨੇ ਉੱਥੇ ਮਾ ਮਾਪ ਤਾਂ ਮੇਰੀ ਗੱਲ ਹੁਣੀ ਹੋਈ ਆ ਵੈਸੇ ਉਹ ਕਹਿ ਰਿਹਾ ਕਿ ਉੱਥੇ ਮੰਨ ਚੁੱਕੇ ਆ ਉਹ ਮੰਗਾ ਸਾਡੀਆਂ ਗੱਲਾਂ ਮੰਨ ਚੁੱਕੇ ਆ ਪਰ ਇਹ ਕੱਲਾ ਮਾਨਸਾ ਦਾ ਮਸਲਾ ਨਹੀਂ ਹੈਗਾ ਇਹ ਮਾਨਸਾ ਪੂਰੇ ਪੂਰੇ ਪੰਜਾਬ ਦਾ ਮਸਲਾ ਪੂਰੇ ਪੰਜਾਬੀਅਤ ਦਾ ਮਸਲਾ ਹੈ ਬੋਲੀ ਹਿੰਦੂ ਸਿੱਖ ਮੁਸਲਮਾਨ ਸਭ ਦੀ ਸਾਂਝੀ ਆ ਬੋਲੀ ਪੰਜਾਬੀ ਸਾਰੇ ਗੌਰ ਕਰੋ ਆ ਮੈਂ ਦੇਖਦਾ ਸ਼ਹਿਰਾਂ ਚ ਇੱਥੇ ਛੋਟੇ ਛੋਟੇ ਚੰਮ ਚੱਲ ਪਿਆ ਆ ਵਾ ਰਾਮਪਰਾਮ ਦਾ ਪੂਰਾ ਸ਼ਹਿਰ ਹੈ ਉਹ ਮੈਂ ਕਈ ਵਾਰੀ ਦੁਕਾਨ ਤੇ ਖੜਾ ਹੁੰਨਾ ਉੱਥੇ ਕਈ ਬੀਬੀਆਂ ਆਉਂਦੀਆਂ ਸਮਾਨ ਲੈਣ ਕੋਈ ਹਿੰਦੀ ਦੀ ਗੱਲ ਕਰਦਿਆਂ ਛੋਟਾ ਨਾਲ ਜਵਾਕ ਖੜਾ ਹੁੰਦਾ ਉਹਨੇ ਹਿੰਦੀ ਦੀ ਗੱਲ ਕਰਦਿਆਂ ਆਪਣੀ ਬੋਲੀ ਨੂੰ ਨਫ਼ਰਤ ਨਾ ਕਰੋ ਯਾਰ ਬੋਲੀ ਮਰ ਗਈ ਸੋਡੀ ਅਗੌਨ ਵਾਲੇ ਦੇਖਦਾ ਉਹਨਾਂ ਮੈਂ ਗਾਉਂਦੇ ਪੰਜਾਬੀ ਚ ਐ ਲਿਖਦੇ ਪੰਜਾਬੀ ਚ ਐ ਫਿਲਮਾਂ ਪੰਜਾਬੀ ਚ ਬਣਾਉਂਦੇ ਐ ਪੈਸਾ ਪੰਜਾਬੀਆਂ ਤੋਂ ਕਮਾਉਂਦੇ ਐ ਜਦੋਂ ਕੋਈ ਇੰਟਰਵਿਊ ਕਰਨੀ ਐ ਕਿਸੇ ਪੱਤਰਕਾਰਾਂ ਕੋਲੇ ਬੋਲਣਾ ਉਦੋਂ ਅੰਗਰੇਜ਼ੀ ਆਰੇ ਜਵਾਕਾਂ ਨਾਂ ਅੰਗਰੇਜ਼ੀਆ ਇੱਕ ਬੀਬੀ ਮੈਂ ਦੇਖਦਾ ਨਾ ਨੀਰੂ ਬਾਜਵਾ ਐਕਟਰ ਨਹੀਂ ਕਲਾਕਾਰ ਨਹੀਂ ਐ ਬੜੀਆਂ ਚੰਗੀਆਂ ਫਿਲਮਾਂ ਬਣਾਈਆਂ ਨੇ ਪੰਜਾਬੀ ਫਿਲਮਾਂ ਬਣਾਈਆਂ ਕਲਾਕਾਰ ਨੇ ਉਸਨੇ ਤੇ ਮੈਂ ਉਹਦੇ ਇੱਕ ਦਿਨ ਦੇਖਣ ਲੱਗਾ ਕੁਦਰਤੀ ਮੇਰੇ ਸਾਹਮਣੇ ਕੋਈ ਇੰਸਟਾਗ੍ਰam ਤੇ ਵੀਡੀਓ ਉਹ ਆਪਣੇ ਜਵਾਕਾਂ ਨਾਲ ਉਹ ਦੋ ਪਤਾ ਨਹੀਂ ਤਿੰਨ ਕੁੜੀਆਂ ਨੇ ਉਸ ਬੀਬੀ ਦੇ ਤੇ ਉਹਨਾਂ ਨਾਲ ਅੰਗਰੇਜ਼ੀ ਚ ਲੱਗੀ ਹੋਈ ਐ ਉਹ ਸੋਦਾ ਅਸਰ ਹੁੰਦਾ ਸੋਨੂੰ ਲੋਕ ਦੇਖਦੇ ਆ ਜਵਾਕ ਦੇਖਦੇ ਆ ਕਿਉਂਕਿ ਤੁਸੀਂ ਐਸ ਵੇਲੇ ਸਾਡੇ ਪੰਜਾਬੀਆਂ ਦੇ ਰੋਲ ਮਾਡਲ ਬਣੇ ਹੋਏ ਹੋ ਸਾਰੇ ਰੋਲ ਮਾਡਲ ਸ਼ਹੀਦ ਯੋਧੇ ਸੂਰਮੇ ਨਹੀਂ ਗਾਉਣ ਵਾਲੇ ਬਣੇ ਹੋਏ ਸੜਾਸਰ ਹੁੰਦਾ ਇਹਨਾਂ ਗੱਲਾਂ ਦਾ ਉਹੀ ਕੁਝ ਲੋਕ ਜਵਾਕ ਆਪਣੇ ਘਰਾ ਸ਼ੁਰੂ ਕਰ ਦਿੰਦੇ ਆ ਲੋਕ ਘਰਾ ਸ਼ੁਰੂ ਕਰ ਦਿੰਦੇ ਆ ਆ ਰੱਬ ਦਾ ਬਾਸਤਾ ਗਾਉਣ ਵਾਲਿਓ ਕਲਾਕਾਰੋ ਓਏ ਹੁਣ ਤੱਕ ਪੰਜਾਬੀ ਦੇ ਨਾਂ ਦੇ ਉੱਤੇ ਕਮਾਈਆਂ ਕੀਤੀਆਂ ਓਏ ਪੰਜਾਬੀ ਦੇ ਸਿਰ ਤੇ ਰੋਟੀ ਕਮਾਈ ਪੰਜਾਬੀ ਦੇ ਨਾਂ ਦੇ ਸ਼ੋਹਰਤ ਦੌਲਤਾਂ ਮਾਣ ਸਨਮਾਨ ਨਾਂ ਸਭ ਕੁਝ ਕਮਾਇਆ ਤੇ ਬੈਠ ਕੇ ਪੱਤਰਕਾਰ ਦੇ ਮੂਹਰੇ ਅੰਗਰੇਜ਼ੀ ਝਾੜੀ ਜਾਂਦੇ ਹੁੰਨੇ ਖਤ ਹੋ ਗਈ ਯਾਰ ਅਸਲ ਦੇ ਵਿੱਚ ਅਸੀਂ ਗੁਲਾਮ ਲੋਕ ਆ ਇੱਥੋਂ ਆ ਦਿਮਾਗੀ ਮਾਨਸਿਕ ਗੁਲਾਮੀ ਦੇ ਅਸਕਾਰ ਲੋਕਾਂ ਸੀ ਕੋਈ ਬਲੀ ਮਾਰੀ ਨਹੀਂ ਬੋਲੋ ਜਿੱਥੇ ਲੋੜ ਪੈਂਦੀ ਐ ਆਪਣੇ ਲੋਕਾਂ 'ਚ ਬਹਿ ਕੇ ਯਾਰ ਤੁਸੀਂ ਅੰਗਰੇਜ਼ੀ ਹਿੰਦੀ ਆ ਕਈ ਤਾਂ ਬੋਰਡਾਂ ਦੇ ਉੱਤੇ ਹਲੇ ਤੱਕ ਨਹੀਂ ਪੰਜਾਬੀ ਦਾ ਕੋਈ ਮੂਹ ਮੰਹੰਦਰਾ ਬਣਿਆ ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਨਹੀਂ ਹੋ ਰਹੀ ਸਰਕਾਰ ਨੂੰ 2009 ਦਾ ਹਾਈ ਕੋਰਟ ਨੇ ਕੀਤਾ ਹੋਇਆ ਵੀ ਸਾਨੂੰ ਤੁਸੀਂ ਇੱਥੇ ਆਪਣੇ ਜਿਹੜੇ ਬੱਦੇ ਮਹੀਆ ਕਰਾਓ ਅਦਾਲਤਾਂ ਦੇ ਵਿੱਚ ਤੇ ਸੋਢੀ ਜਿਹੜੀ ਥੱਲੇ ਸਾਰੀ ਕਾਰਵਾਈ ਹੈ ਠੀਆਂ ਅਦਾਲਤਾਂ ਨੇ ਸੈਸ਼ਨ ਜੱਜ ਤੱਕ ਉਹ ਪੰਜਾਬੀ ਵਿੱਚ ਕਰਦਾਂਗੇ ਕੈਸ ਕਰਾਂ ਲਾਂਗੀਆਂ ਕੋਈ ਗੱਲਬਾਹੀ ਨਹੀਂ ਹੋਈ ਸੋਹੀ ਪਹੁੰਚ ਰਹੇ ਆ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਸਕੂਲਾਂ ਵਾਲਿਆਂ ਨੂੰ ਵੀ ਜੇ ਆਹ ਕੁਝ ਹੁੰਦਾ ਰਿਹਾ ਅਸੀਂ ਜਲੂਸ ਕੱਢਾਂਗੇ ਟਕਾ ਕੇ ਧਰ ਕੇ ਇਹਦੀ ਜ਼ਿੰਮੇਵਾਰ ਸਰਕਾਰ ਆ ਯਾਰ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮਾਂ ਬੋਲੀ ਨੂੰ ਐ ਨਹੀਂ ਹੋਣਾ ਦਾ ਆਹ ਕੁਛ ਹੋ ਰਿਹਾ ਸਾਡੇ ਸਕੂਲਾਂ 'ਚ ਮਾਂ ਬੋਲੀ ਨਾਲ ਕਿਉਂ ਨਹੀਂ ਇਹਨਾਂ ਸਕੂਲਾਂ ਦੀ ਮਾਨਤਾ ਰੱਦ ਕੀਤੀ ਜਾਂਦੀ ਕਰੋ ਪੰਜ ਦਸ ਸਕੂਲਾਂ 'ਚ ਮਾਨਤਾ ਦਾ ਜੇ ਨਾਂ ਨਹੀਂ ਤੇ ਆ ਜਾਣਾ ਆ ਜਾਓ ਕਿਰੇ ਦੱਖਣ 'ਚ ਆ ਜਾਓ ਕਿਤੇ ਬੰਗਾਲ 'ਚ ਜਿਹੜਾ ਬੰਦਾ ਉੱਥੇ ਕੋਈ ਦੂਜੀ ਤੀਜੀ ਬੋਲੀ 'ਚ ਪੂਰੇ ਦੱਖਣ 'ਚ ਕੋਈ ਸਮਾਨ ਮੰਗਦਾ ਨਾ ਦੁਕਾਨ ਤੇ ਜਾ ਕੇ ਸਮਾਨ ਦੇਣਾ ਦੂਰ ਦੀ ਗੱਲ ਆ ਬੋਲਦੇ ਵੀ ਨਹੀਂ ਮੈਂ ਪਿੱਛੇ ਗਿਆ ਸੀ ਸਾਰਾ ਦੱਖਣ ਤੁਹਾਨੂੰ ਦਿਖਾਇਆ ਬੰਗਾਲ ਦਿਖਾਇਆ ਸਕੂਲਾਂ ਦਫ਼ਤਰਾਂ ਖਚਹਿਰੀਆਂ ਦੇ ਬੋਰਡ ਕਾਲਜਾਂ ਦੇ ਬੋਰਡ ਬੱਸਾਂ ਦੇ ਬੋਰਡ ਟਰੱਕਾਂ ਦੇ ਬੋਰਡ ਸੜਕਾਂ ਦੇ ਬੋਰਡ ਆਪਣੀ ਬੋਲੀ ਬੰਗਲਾ ਇਧਰ ਤਾਮਲ ਕੰਨੜਾ ਮਲਿਆਲਮ ਸਾਰੀ ਉਹਨਾਂ ਉਹਨਾਂ ਆਪਣੀ ਬੋਲੀ ਚਾਹੋ ਏ ਉਹਨਾਂ ਲੋਕਾਂ ਨੂੰ ਸਿੱਖੋ ਐਂਡਾ ਹੁੰਦਾ ਕਾਰਟੂਨਸ ਵਾਲਾ ਜਿਹੜਾ ਕੱਢੀ ਜਾਂਦੇ ਆ ਹਿੰਦੀ ਚ ਕਾਰਟੂਨ ਹੁੰਦੇ ਆ ਉਹ ਸਾਡੇ ਜਵਾਬ ਕਰੇ ਹਿੰਦੀ ਬੋਲਣ ਲੱਗ ਜਾਂਦੇ ਆ ਮੈਂ ਘਰੇ ਜਾਣਾ ਕਿਹਿੰਗਾ ਪਿੰਡਾਂ ਜਾਣ ਦਾ ਮੌਕਾ ਮਿਲਦਾ ਘਰਾਂ 'ਚ ਜਵਾਬ ਹਿੰਦੀ ਬੋਲੀ ਜਾਂਦੇ ਹੁੰਦੇ ਆ ਮੈਂ ਤੁਹਾਨੂੰ ਅੱਜ ਅੱਗੇ ਵੀ ਕਈ ਵਾਰੀ ਦੱਸਨੇ ਆ ਅੱਜ ਵੀ ਸੁਣਾ ਦਣਾ ਲੁਧਿਆਣੇ ਬਾਗ ਆ ਮੈਂ ਇੱਕ ਤਨ ਕਿਸੇ ਮਿੱਤਰ ਦੇ ਘਰੇ ਉਹ ਇੱਕ ਨਾਲ ਗਵੰਡੀਆਂ ਦੀ ਜਵਾਬ ਖੜੀ ਖੇਡਣ ਆ ਗਈ ਉੱਥੇ ਉਹ ਹਿੰਦੀ ਬੋਲੇ ਮੈਂ ਘਰਦਾਨ ਨੂੰ ਪੁੱਛਿਆ ਮਹਾ ਕੁੜੀ ਕਿੰਨਾ ਦੀ ਐ ਬਾਹਰੋਂ ਆ ਕੇ ਪਰਿਵਾਰ ਬਸਿਆ ਕਹਿੰਦੇ ਨਹੀਂ ਆਪਣੇ ਗਵੰਡੀ ਆ ਪਰਿਵਾਰ ਤਾਂ ਇੱਥੋਂ ਦੇ ਰਹਿਣ ਵਾਲਾ ਮਹਾ ਕੁੜੀ ਦੀ ਉਂਗਲ ਫੜੀ ਮਹਾ ਪੁੱਤ ਆ ਜਾ ਛੇ ਸਾਲ ਦੀ ਕੁੜੀ ਸੀਗੀ ਮੈਂ ਚੱਲ ਤਰੇ ਘਰੇ ਚੱਲਦਿਆਂ ਅਸੀਂ ਬਾਹਰ ਖੜਕਾਇਆ ਤੇ ਬਜ਼ੁਰਗ ਨਿਕਲਿਆ ਅੰਦਰੋਂ ਬਜ਼ੁਰਗ ਨਿਕਲਿਆ ਉਹਦੇ ਗਾਤਰਾ ਪਾਇਆ ਹੋਇਆ ਸਿਰ ਤੇ ਦਮਾਲਾ ਬੰਨਿਆ ਹੋਇਆ ਮੈਂ ਫੱਦੇ ਬੁਲਾਈ ਮਖਾ ਜੀ ਬੱਚੀ ਕਹਿੰਦਾ ਮੇਰੀ ਪੋਤੀ ਹੈ ਮਾਜੀ ਹਿੰਦੀ ਬੋਲੀ ਜਾਂਦੀ ਹੈ ਅੰਦਰੋਂ ਉਹਦੀ ਮਾਂ ਨਿਕਲੀ ਕੁੜੀ ਦੀ ਉਹ ਮੈਨੂੰ ਬਜ਼ੁਰਗ ਕਹਿੰਦਾ ਕਹਿੰਦਾ ਸ਼ੇਰਾ ਕਹਿੰਦਾ ਉਹ ਕੁੜੀ ਦੀ ਮਾਂ ਹੈ ਇਸ ਬੱਚੀ ਦੀ ਮਾਂ ਹੈ ਕਹਿੰਦਾ ਉਹਨੇ ਐਵੇਂ ਪੰਜਾਬੀ ਕੀਤੀ ਹੋਈ ਹੈ ਤੇ ਕਹਿੰਦਾ ਸਾਡੀ ਜਵਾਖੜੀ ਪੜਦੀ ਪਤਾ ਕਿੱਥੇ ਹੈ ਗੁਰਨਾਨਕ ਪਬਲਿਕ ਸਕੂਲ ਚ ਲੁਧਿਆਣੇ ਸਕੂਲ ਦਾ ਨਾਮ ਗੁਰੂ ਨਾਨਕ ਪਬਲਿਕ ਸਕੂਲ ਬੱਚੀ ਦੀ ਮਾਂ ਦੀ ਐਮਏ ਪੰਜਾਬੀ ਗੋਰ ਸਿੱਖ ਪਰਿਵਾਰ ਤੋਂ ਜਵਾਬਗੀ ਹਿੰਦੀ ਬੋਲਦੀ ਐ ਬਾਤ ਤੁਹਾਡੇ ਪੰਜਾਬੀਓ ਸੌਂਗੇ ਲੰਮੀਆਂ ਤਾਣ ਕੇ ਕੋੜੇ ਵਿੱਚ ਕੇ ਸੌਂਗੇ ਕੋਈ ਪ੍ਰਵਾਹ ਨਹੀਂ ਕੀ ਹੋਈ ਜਾਂਦਾ ਕੀ ਖਤਮ ਕਰੀ ਜਾਂਦੇ ਸਾਡਾ ਸੁੱਤੇ ਰਹੋ ਛੱਤਰ ਪਾਣ ਕੇ ਤੁਹਾਡੇ ਯੁੱਤੀ ਫਿਰੂ ਯਾਦ ਰੱਖਿਓ ਸਭ ਕੁਝ ਤੁਹਾਡਾ ਤਬਾਹ ਹੋਣਾ ਜੇ ਨਾ ਜਾਗੇ ਹਲੇ ਵੀ ਤੁਸੀਂ ਸਕੂਲਾਂ ਨੂੰ ਮੇਰੇ ਸਿੱਧੇ ਰੂਪ ਵਿੱਚ ਚੇਤਾਵਨੀ ਆ ਜਿਹੜਾ ਸਕੂਲ ਸਾਡੀ ਮਾਂ ਬੋਲੀ ਦਾ ਕਹਾਣ ਕਰੂਗਾ ਸਾਡੇ ਸਭਿਆਚਾਰ ਦਾ ਕਹਾਣ ਕੋ ਜਦੋਂ ਸਾਡੇ ਕੋਲ ਗੱਲ ਪਹੁੰਚ ਗਈ ਅਸੀਂ ਪਹੁੰਚਾਂਗੇ ਪਹੁੰਚਾਂਗੇ ਤੇ ਅਗਲੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਉਹ ਤੇ ਮਾਹੌਲ ਕੀ ਬਣਦਾ ਸਰਕਾਰ ਦੀ ਹੈ ਜ਼ਿੰਮੇਵਾਰੀ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਨਹੀਂ ਹੋਣੀਆਂ ਗੱਲਾਂ ਯਾਰ ਕਾਲਜਾਂ ਮੱਚਦਾ ਗੱਲਾਂ ਸੁਣ ਕੇ ਆ ਸਾਡੇ ਪੰਜਾਬ ਦੇ ਵਿੱਚ ਬਾਹਰ ਚੱਲ ਜੇ ਬਾਹਰ ਵੀ ਕਿਉਂ ਚੱਦੇ ਉਹ ਪੰਜਾਬ ਦੇ ਵਿੱਚ ਹੀ ਆ ਕੇ ਪੰਜਾਬ ਦੇ ਸਕੂਲਾਂ 'ਚ ਹੀ ਆ ਕੇ ਉਹ ਤੁਸੀਂ ਸਾਡੀ ਬੋਲੀ ਨੂੰ ਮਾਰੀ ਜਾਂਦੇ ਹੋ ਹੁਣ ਇੱਕ ਸੱਜਣ ਲਿਖਦਾ ਰਿਸਪੈਕਟ ਟੂਰ ਪੰਜਾਬੀ ਬੋਲੀ ਬਾਹ ਸੱਜਣਾ ਤੇਰੇ ਸਤਕੇ ਜਾਵਾ ਥੱਲੇ ਇੱਕ ਲਿਖਦਾ ਗੁੱਡ ਨਾਈਸ ਮੈਂ ਪੰਜਾਬੀ ਨੂੰ ਪੱਟੀ ਜਨਾ ਮੇਰਾ ਸੰਗ ਬਹਿ ਗਿਆ 15 ਮਿੰਟ ਹੋ ਗਏ ਮੈਨੂੰ ਲੱਗੇ ਉਹਨੂੰ 8 ਸਾਲ ਹੋ ਗਏ ਲੜਦੇ ਨੂੰ ਥੱਲੇ ਲਿਖ ਦਿੰਦਾ ਗੁੱਡ ਨਾਈਸ ਰਿਸਪੈਕਟ ਜੂ ਬਾਹ ਤੁਹਾਡੇ ਉਹ ਪੰਜਾਬੀ 'ਚ ਟਿੱਪਣੀਆਂ ਕਰੋ ਦਸਕਤ ਪੰਜਾਬੀ ਵਿੱਚ ਕਰੋ ਕੋਈ ਕੰਮਕਾਰਾ ਪੰਜਾਬੀ ਵਿੱਚ ਕਰੋ ਬੋਲਚਾਲ ਪੰਜਾਬੀ ਵਿੱਚ ਰੱਖੋ ਆ ਜਿਹੜੇ ਤੁਹਾਡੇ ਕੋਲ ਹੁੰਦੇ ਆ ਪੰਜਾਬੀ ਵਾਲੇ ਸੌਫਟਵੇਅਰ ਵਗੈਰਾ ਇਹ ਭਰ ਲਿਆ ਕਰੋ ਇਹਨਾਂ 'ਚ ਆ ਜਾਂਦੀ ਅਸੀਂ ਸਾਰਾ ਸਾਡਾ ਪੰਜਾਬੀ 'ਚ ਹੀ ਹੈ ਸਾਡੇ ਸਾਰੇ ਫੋਨ ਆ ਫੇਰ ਆ ਗਿਆ ਕਿ ਗੁੱਡ ਬਾਏ ਵਾਲਾ ਮੈਂ ਕਿਹੜੀ ਗੱਲ ਨੂੰ ਪਿੱਠੀ ਜਾਂਦਾ ਤੁਸੀਂ ਗੁੱਡ ਤੇ ਖੜੇ ਹੋ ਮੈਂ ਫੇਰ ਕਹਿੰਦਾ ਬੋਲੀ ਕੋਈ ਮਾੜੀ ਨਹੀਂ ਹਰ ਬੋਲੀ ਆਪਣੇ ਥਾਂ ਤੇ ਆ ਔਰ ਥੋਡੀ ਬੋਲੀ ਮਰ ਗਈ ਥੋਡੀ ਪਛਾਣ ਨੇ ਮਰ ਜਾਣਾ ਥੋੜੇ ਵਜੂਦ ਨੇ ਮਰ ਜਾਣਾ ਫਿਰ ਇਤਿਹਾਸ ਨੇ ਮਰ ਜਾਣਾ ਥੋਡੀ ਸੱਭਿਆਤਾ ਥੋਡੀ ਬੋਲੀ ਕਰਕੇ ਆਵੇ ਆਜੋ ਪਹੁੰਚਦੇ ਆ ਅਸੀਂ ਦੇਖਦੇ ਆ ਕੀ ਬਣਦਾ